ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਬਠਿੰਡੇ ਦੇ ਨੇੜੇ ਇੱਕ ਵੱਡੇ ਪਿੰਡ ਦੇ ਬਾਹਰਲੇ ਪਾਸੇ ਇੱਕ ਸ਼ਾਨਦਾਰ ਕੋਠੀ ਹੈ। ਉਸ ਕੋਠੀ ਦਾ ਮਾਲਕ 120 ਕਿੱਲਿਆਂ ਦਾ ਮਾਲਕ ਹੈ। ਪਰਿਵਾਰ ਆਪਣੇ ਪੁੱਤ ਦੇ ਵਿਆਹ ਦਾ ਜਸ਼ਨ ਬਹੁਤ ਸ਼ਾਨਦਾਰ ਤਰੀਕੇ ਨਾਲ ਮਨਾ ਰਿਹਾ ਹੈ। ਥੋੜ੍ਹੀ ਦੇਰ ਵਿੱਚ ਬਰਾਤ ਆਉਣ ਵਾਲੀ ਹੈ। ਘਰ ਦੀਆਂ ਸਾਰੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਹਨ, ਪਰ ਸਾਰਿਆਂ ਦੇ ਮਨ ਵਿੱਚ ਇੱਕੋ ਹੀ ਸਵਾਲ ਹੈ ਕਿ ਅੱਜ ਦੀ ਰਾਤ ਪਹਿਲਾਂ ਦੋ ਵਿਆਹਾਂ ਦੀ ਤਰ੍ਹਾਂ ਤਾਂ ਨਹੀਂ ਹੋਵੇਗੀ। ਦਰਅਸਲ ਇਹ ਮੁੰਡੇ ਦਾ ਤੀਜਾ ਵਿਆਹ ਹੈ। ਉਹ ਤੀਜੀ ਘਰਵਾਲੀ ਨੂੰ ਲੈ ਕੇ ਆ ਰਿਹਾ ਸੀ। ਪਹਿਲੀਆਂ ਦੋ ਘਰਵਾਲੀਆਂ ਪਹਿਲੀ ਰਾਤ ਨੂੰ ਚੀਕਾਂ ਮਾਰ ਕੇ ਲਗਭਗ ਬੇਹੋਸ਼ੀ ਦੀ ਹਾਲਤ ਵਿੱਚ ਤਲਾਕ ਲੈ ਲੈਂਦੀਆਂ ਸੀ। ਇੱਕ ਰਾਤ ਤੋਂ ਬਾਅਦ ਕੋਈ ਵੀ ਨਹੀਂ ਰੁਕ ਸਕੀ ਸੀ, ਪਰ ਅੱਜ ਤੀਜੀ ਘਰਵਾਲੀ ਤੇ ਸਾਰਿਆਂ ਦੀਆਂ ਨਜ਼ਰਾਂ ਸੀ। ਸਾਰੇ ਲੋਕ ਇੱਕ ਟੱਕ ਦੇਖ ਰਹੇ ਸੀ, ਅੱਜ ਰਾਤ ਕੀ ਹੋਵੇਗਾ? ਸਾਰੇ ਬਹੁਤ ਚਿੰਤਾ ਵਿੱਚ ਸੀ। ਮੁੰਡੇ ਦੀ ਬੇਬੇ ਗੇਟ ਤੇ ਖੜ੍ਹੀ, ਉਹਦੇ ਹੱਥ ਵਿੱਚ ਪਾਣੀ ਦਾ ਭਰਿਆ ਹੋਇਆ ਗਲਾਸ ਹੈ। ਉਹ ਆਪਣੇ ਪੁੱਤ ਦੇ ਸਿਰ ਤੋਂ ਪਾਣੀ ਵਾਰਨ ਦੀ ਉਡੀਕ ਕਰ ਰਹੀ ਹੈ, ਪਰ ਇਹ ਕੰਮ ਉਹ ਪਹਿਲਾਂ ਦੋ ਵਾਰ ਕਰ ਚੁੱਕੀ ਸੀ, ਅੱਜ ਤੀਜੀ ਵਾਰ ਕਰ ਰਹੀ ਹੈ। ਅੱਜ ਪਤਾ ਨਹੀਂ ਕੀ ਹੋਵੇਗਾ। ਸ਼ਾਇਦ ਉਹਦੇ ਮਨ ਵਿੱਚ ਕੋਈ ਕਹਾਣੀ ਚੱਲ ਰਹੀ ਹੈ, ਜੋ ਉਹਦੇ ਚਿਹਰੇ ਤੇ ਸਾਫ਼ ਦਿਖ ਰਹੀ ਹੈ। ਜਿਵੇਂ ਬਰਾਤ ਆਈ, ਮੁੰਡਾ ਆਪਣੀ ਨਵੀਂ ਦੁਲਹਨ ਨੂੰ ਘਰੇ ਲੈ ਕੇ ਆਇਆ ਤਾਂ ਕੋਈ ਵੀ ਮੁੰਡੇ ਦੇ ਚਿਹਰੇ ਨੂੰ ਦੇਖ ਕੇ ਸਮਝ ਨਹੀਂ ਪਾ ਰਿਹਾ ਸੀ ਕਿ ਅੱਜ ਇਹ ਕੀ ਕਰਨ ਵਾਲਾ ਹੈ, ਕਿਉਂਕਿ ਪਹਿਲਾਂ ਦੋ ਵਾਰ ਉਸਨੇ ਇੱਦਾਂ ਹੀ ਕੀਤਾ ਸੀ। ਉਹਦਾ ਨਤੀਜਾ ਸਾਰਿਆਂ ਦੇ ਸਾਹਮਣੇ ਹੈ। ਸਾਰੇ ਉਹਦੇ ਚਿਹਰੇ ਨੂੰ ਘੂਰ-ਘੂਰ ਕੇ ਵੇਖ ਰਹੇ ਹਨ, ਅੱਜ ਰਾਤ ਇਹ ਕੀ ਕਰੇਗਾ? ਚਲੋ, ਸਾਰੀਆਂ ਰਸਮਾਂ ਪੂਰੀਆਂ ਹੋ ਜਾਂਦੀਆਂ ਨੇ। ਖੈਰ, ਜਦੋਂ ਮੁੰਡਾ ਆਪਣੀ ਦੁਲਹਨ ਨੂੰ ਕਮਰੇ ਵਿੱਚ ਲੈ ਜਾਂਦਾ ਤਾਂ ਅੱਜ ਉਸ ਦੀ ਬੇਬੇ ਵੀ ਲੁੱਕ ਕੇ ਪੂਰੇ ਧਿਆਨ ਨਾਲ ਵੇਖ ਰਹੀ ਹੈ ਕਿ ਉਹ ਕੀ ਕਰ ਰਿਹਾ ਹੈ। ਮੁੰਡਾ ਪਹਿਲੀ ਰਾਤ ਨਵੀਂ ਦੁਲਹਨ ਨਾਲ ਕੀ ਕਰਦਾ ਹੈ। ਜਿਵੇਂ ਅੱਧੀ ਰਾਤ ਹੁੰਦੀ ਹੈ, ਦੁਲਹਨ ਦੀ ਚੀਕ ਨਿਕਲਦੀ ਹੈ। ਸੁਰਜੀਤ ਕੌਰ ਜਿਵੇਂ ਅੱਖਾਂ ਖੋਲ੍ਹ ਕੇ ਉਸ ਕਮਰੇ ਨੂੰ ਵੇਖਦੀ ਹੈ ਤਾਂ ਉਸ ਨੂੰ ਦੇਖ ਕੇ ਉਸ ਦੇ ਹੋਸ਼ ਉੱਡ ਜਾਂਦੇ ਨੇ, ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਆਖਿਰਕਾਰ ਮੁੰਡੇ ਨੇ ਕੀ ਕੀਤਾ ਦੁਲਹਨ ਨਾਲ, ਜੋ ਪਹਿਲੀ ਰਾਤ ਹੀ ਪਾਗਲ ਹੋ ਗਈ? ਤਿੰਨ-ਤਿੰਨ ਦੁਲਹਨਾਂ ਨੂੰ ਉਸਨੇ ਪਹਿਲੀ ਰਾਤ ਇੱਦਾਂ ਕੀ ਕਰ ਦਿੱਤਾ ਸੀ? ਤਾਂ ਦੋਸਤੋ, ਪੂਰੀ ਕਹਾਣੀ ਦੀ ਸੱਚਾਈ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਇਹ ਕਹਾਣੀ ਸੁਰਜੀਤ ਕੌਰ ਨਾਮ ਦੀ ਔਰਤ ਦੀ ਹੈ, ਜੋ ਆਪਣੀ ਕਹਾਣੀ ਆਪਣੇ ਮੂੰਹੋਂ ਆਪ ਦੱਸ ਰਹੀ ਹੈ। ਉਹ ਕਹਿੰਦੀ ਹੈ, ਮੈਂ ਇੱਕ ਵੱਡੇ ਅਮੀਰ ਪਰਿਵਾਰ ਤੋਂ ਹਾਂ। ਮੇਰਾ ਪਰਿਵਾਰ ਬਹੁਤ ਹੀ ਖੁਸ਼ਹਾਲ ਹੈ। ਤਕਰੀਬਨ 120 ਕਿੱਲੇ ਜ਼ਮੀਨ ਦੇ ਮਾਲਕ ਸੀ। ਪਿੰਡ ਵਿੱਚ ਬਹੁਤ ਵੱਡਾ ਨਾਮ ਹੈ। ਛੇਤੀ ਮੈਨੂੰ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ, ਕਿਉਂਕਿ ਮੈਂ ਘਰ ਦੀ ਸਭ ਤੋਂ ਵੱਡੀ ਨੂੰਹ ਹਾਂ। ਰੱਬ ਦੀ ਮਿਹਰ ਨਾਲ ਮੈਨੂੰ ਇੱਕ ਪੁੱਤਰ ਹਰਦੀਪ ਤੇ ਇੱਕ ਕੁੜੀ ਮਨਦੀਪ ਹੋਏ। ਦਿਨ ਹੌਲੀ-ਹੌਲੀ ਲੰਘਦੇ ਗਏ। ਜਦੋਂ ਮੇਰਾ ਪੁੱਤ ਹਰਦੀਪ ਜਵਾਨ ਹੋਇਆ ਤਾਂ ਉਹਦੇ ਵਿਆਹ ਦਾ ਫੈਸਲਾ ਹੋਇਆ। ਉਹ ਦੇਖਣ ਵਿੱਚ ਬਹੁਤ ਸੋਹਣਾ, ਪੜ੍ਹਿਆ ਲਿਖਿਆ ਸੀ। ਸ਼ਹਿਰ ਵਿੱਚ ਇੱਕ ਵੱਡਾ ਕਾਰੋਬਾਰ ਚਲਾਉਂਦਾ ਸੀ। ਸਾਰੇ ਪਰਿਵਾਰ ਨੂੰ ਉਸ 'ਤੇ ਬਹੁਤ ਮਾਣ ਸੀ। ਪਰ ਹਰਦੀਪ ਦੇ ਪਹਿਲੇ ਵਿਆਹ ਵਿੱਚ ਇੱਕ ਏਦਾਂ ਦੀ ਘਟਨਾ ਹੋਈ, ਜਿਸ ਨੂੰ ਮੈਂ ਭੁੱਲ ਨਹੀਂ ਸਕੀ। ਪਿੰਡ ਵਿੱਚ ਏਦਾਂ ਪਹਿਲਾਂ ਕਦੇ ਨਹੀਂ ਹੋਇਆ ਸੀ। ਪ੍ਰਵੀਨ, ਜੋ ਕਿ ਪੜ੍ਹੀ ਲਿਖੀ ਸ਼ਹਿਰ ਦੀ ਕੁੜੀ ਸੀ, ਵਿਆਹ ਵਾਲੀ ਰਾਤ ਬੇਹੋਸ਼ੀ ਦੀ ਹਾਲਤ ਵਿੱਚ ਪਈ ਸੀ। ਉਸ ਨੇ ਇੱਕ ਛੋਟੀ ਜਿਹੀ ਗਲਤੀ ਕੀਤੀ। ਡਾਕਟਰ ਨੂੰ ਵੀ ਬੁਲਾਇਆ ਗਿਆ, ਪਰ ਸਮਝ ਨਹੀਂ ਆਇਆ ਉਸ ਨੂੰ ਹੋਇਆ ਕੀ ਸੀ। ਅਸੀਂ ਸਾਰੇ ਬਹੁਤ ਸ਼ਰਮਿੰਦਾ ਹੋਏ। ਪਿੰਡ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਹੋਣ ਲੱਗੀਆਂ। ਸ਼ਾਇਦ ਸਾਡੇ ਮੁੰਡੇ ਵਿੱਚ ਕੋਈ ਕਮੀ ਹੈ ਜਾਂ ਘਰ 'ਤੇ ਕੋਈ ਬੁਰੀ ਨਜ਼ਰ ਹੈ। ਪ੍ਰਵੀਨ ਦੇ ਪਰਿਵਾਰ ਅੱਗੇ ਬੇਨਤੀ ਕੀਤੀ ਕਿ ਸਾਡੇ ਪਰਿਵਾਰ ਦੀ ਇੱਜ਼ਤ ਦਾ ਸਵਾਲ ਹੈ, ਪਰ ਉਹਨਾਂ ਨੇ ਇੱਕ ਨਾ ਸੁਣੀ ਤੇ ਤਲਾਕ ਮੰਗ ਲਿਆ। ਸਮਾਜ ਵਿੱਚ ਆਪਣੀ ਇੱਜ਼ਤ ਬਚਾਉਣ ਲਈ ਉਹਨਾਂ ਨੇ ਇੱਕ ਕਹਾਣੀ ਘੜੀ, ਉਹਦਾ ਚਾਲ ਚੱਲਣ ਠੀਕ ਨਹੀਂ ਸੀ। ਏਦਾਂ ਕਰਕੇ ਉਹਨਾਂ ਨੇ ਤਲਾਕ ਲੈ ਲਿਆ। ਪਰ ਅੰਦਰ ਹੀ ਅੰਦਰ ਅਸੀਂ ਟੁੱਟ ਚੁੱਕੇ ਸੀ। ਦਿਲ ਵਿੱਚ ਇੱਕ ਡਰ ਬਹਿ ਗਿਆ। ਪਹਿਲੇ ਵਿਆਹ ਤੋਂ ਬਾਅਦ ਪਿੰਡ ਵਿੱਚ ਸਾਡਾ ਨਾਮ ਬਦਨਾਮੀ ਨਾਲ ਜੁੜ ਗਿਆ। ਜਦੋਂ ਵੀ ਮੈਂ ਪਿੰਡ ਵਿੱਚ ਕਿਸੇ ਕੰਮ ਲਈ ਜਾਂਦੀ, ਔਰਤਾਂ ਆਪਸ ਵਿੱਚ ਗੱਲਾਂ ਬਾਤਾਂ ਕਰਨ ਲੱਗ ਜਾਂਦੀਆਂ, ਹਾਏ ਵਿਚਾਰੀ, ਦੇਖੋ ਸੁਰਜੀਤ ਕੌਰ ਦੇ ਪੁੱਤ ਨੂੰ ਕੀ ਹੋ ਗਿਆ। ਦੇਖਣ ਵਿੱਚ ਤਾਂ ਕਿੰਨਾ ਸੋਹਣਾ ਗੱਭਰੂ ਜਵਾਨ ਹੈ, ਪਰ ਹਰਕਤ ਦੇਖੋ, ਪਹਿਲੀ ਰਾਤ ਹੀ ਬਹੂ ਨੂੰ ਬੇਹੋਸ਼ ਕਰ ਦਿੰਦਾ। ਰੱਬ ਨਾ ਕਰੇ ਏਦਾਂ ਕਿਸੇ ਨਾਲ ਹੋਵੇ। ਮੇਰਾ ਸਿਰ ਸ਼ਰਮ ਨਾਲ ਝੁਕ ਜਾਂਦਾ। ਸੁਖਦੇਵ ਸਿੰਘ ਸਵੇਰੇ ਸ਼ਾਮ ਬਾਹਰ ਜਾਂਦੇ। ਪਹਿਲਾਂ ਰੋਜ਼ ਸ਼ਾਮ ਨੂੰ ਯਾਰਾਂ ਬੇਲੀਆਂ ਨਾਲ ਫਿਰਦੇ ਸੀ, ਇੱਕ ਘੰਟਾ ਉਹਨਾਂ ਕੋਲ ਬਹਿ ਕੇ ਆਉਂਦੇ ਸੀ। ਪਰ ਹੁਣ ਉਹਨਾਂ ਨੇ ਬਾਹਰ ਜਾਣਾ ਬੰਦ ਕਰ ਦਿੱਤਾ। ਬਸ ਘਰੇ ਬੈਠਾ ਰਹਿੰਦਾ ਸੀ, ਕਿਉਂਕਿ ਜਦੋਂ ਵੀ ਪਿੰਡ 'ਚ ਨਿਕਲਦਾ ਸੀ ਤਾਂ ਪਿੰਡ ਵਾਲੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਸਨ। ਇਸ ਘਟਨਾ ਦੇ ਕੁਝ ਮਹੀਨਿਆਂ ਬਾਅਦ ਹੀ ਹਰਦੀਪ ਦਾ ਦੂਜਾ ਵਿਆਹ ਸੁਖਪ੍ਰੀਤ ਨਾਲ ਪੱਕਾ ਕਰ ਦਿੱਤਾ ਜਾਂਦਾ ਹੈ।
ਸੁਖਪ੍ਰੀਤ ਭੋਲੀ ਸੀ, ਪਿੰਡ ਦੀ ਸੀ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਉਹ ਵੀ ਸ਼ਹਿਰੀ ਕੁੜੀਆਂ ਦੀ ਤਰ੍ਹਾਂ ਭੱਜ ਜਾਵੇਗੀ। ਉਹ ਬਹੁਤ ਸਬਰ ਵਾਲੀ ਲੱਗਦੀ ਸੀ। ਦੂਜੇ ਵਿਆਹ ਦੀ ਰਾਤ ਉਹੀ ਹੋਇਆ। ਸੁਖਪ੍ਰੀਤ ਚੀਕਦੀ ਹੋਈ ਬਾਹਰ ਆਈ, ਰੋਂਦੀ ਹੋਈ ਬੋਲੀ, "ਹਰਦੀਪ ਤਾਂ ਬਦਲ ਗਿਆ, ਉਹ ਤਾਂ ਕੋਈ ਹੋਰ ਹੀ ਬਣ ਗਿਆ।" ਉਹਦੇ ਚਿਹਰੇ 'ਤੇ ਇੱਕ ਡਰ ਜਿਹਾ ਸੀ, ਪਰ ਉਹਦੀ ਗੱਲ ਕਿਸੇ ਨੇ ਨਾ ਮੰਨੀ। ਸਾਰਿਆਂ ਨੇ ਸੋਚਿਆ, ਸ਼ਾਇਦ ਉਹ ਡਰ ਗਈ ਹੈ ਜਾਂ ਕੋਈ ਬਹਾਨਾ ਬਣਾ ਰਹੀ ਹੈ। ਉਹਦੇ ਮਾਤਾ-ਪਿਤਾ ਨੇ ਵੀ ਸਮਝਾਇਆ ਤੇ ਉਸਨੂੰ ਜ਼ਬਰਦਸਤੀ ਵਾਪਸ ਭੇਜ ਦਿੱਤਾ ਗਿਆ। ਪਰ ਉਸਨੇ ਵੀ ਅਗਲੇ ਦਿਨ ਤਲਾਕ ਮੰਗ ਲਿਆ। ਸਾਨੂੰ ਬਦਨਾਮ ਕਰਕੇ ਚਲੀ ਗਈ। ਪਿੰਡ ਵਿੱਚ ਹੋਰ ਚਰਚਾ ਛਿੜ ਗਈ। ਲੋਕ ਸਵਾਲ ਕਰਨ ਲੱਗੇ। ਫਿਰ ਉਹੀ ਕਹਾਣੀ ਘੜੀ ਗਈ, ਉਹਦਾ ਚਾਲ-ਚੱਲਣ ਠੀਕ ਨਹੀਂ ਸੀ। ਪਰਿਵਾਰ ਬਹੁਤ ਖੁਸ਼ਹਾਲ ਸੀ, ਵੱਡਾ ਨਾਮ ਬਣਾਇਆ ਹੋਇਆ ਸੀ। ਪਰ ਇਹਨਾਂ ਦੋ ਲਗਾਤਾਰ ਘਟਨਾਵਾਂ ਨੇ ਸਭ ਨੂੰ ਅੰਦਰ ਤੱਕ ਹਿਲਾ ਦਿੱਤਾ। ਕਈ ਵਾਰ ਹਰਦੀਪ ਦਾ ਮੈਡੀਕਲ ਚੈੱਕਅਪ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਹਮੇਸ਼ਾ ਨਾਂਹ ਕਰ ਦਿੰਦਾ। ਕਈ ਵਾਰ ਪਾਠ ਵੀ ਕਰਵਾਏ ਗਏ, ਤਾਂਤਰਿਕਾਂ ਕੋਲੋਂ ਵੀ ਪੁੱਛਿਆ ਗਿਆ, ਪਰ ਕੋਈ ਫ਼ਰਕ ਨਾ ਪਿਆ। ਮੈਂ ਪੱਕਾ ਇਰਾਦਾ ਕਰ ਲਿਆ ਸੀ। ਇੱਕ ਦਿਨ ਮੈਂ ਉਹਦੇ ਖਾਣੇ ਵਿੱਚ ਨੀਂਦ ਦੀ ਦਵਾਈ ਮਿਲਾ ਦਿੱਤੀ ਤੇ ਹਰਦੀਪ ਗਹਿਰੀ ਨੀਂਦ ਵਿੱਚ ਸੌਂ ਗਿਆ। ਫਿਰ ਡਾਕਟਰ ਨੂੰ ਫ਼ੋਨ ਕੀਤਾ। ਡਾਕਟਰ ਨੇ ਹਰਦੀਪ ਦੇ ਕੁਝ ਸੈਂਪਲ ਲਏ। ਅਗਲੇ ਦਿਨ ਫ਼ੋਨ ਕਰਕੇ ਦੱਸਿਆ, ਹਰਦੀਪ ਬਿਲਕੁਲ ਨਾਰਮਲ ਹੈ, ਉਹਦੀਆਂ ਸਾਰੀਆਂ ਰਿਪੋਰਟਾਂ ਨਾਰਮਲ ਹਨ। ਜੇਕਰ ਹਰਦੀਪ ਨਾਰਮਲ ਹੈ ਤਾਂ ਵਿਆਹ ਤੋਂ ਬਾਅਦ ਉਹਦੀਆਂ ਘਰਵਾਲੀਆਂ ਪਾਗਲ ਕਿਉਂ ਹੋ ਜਾਂਦੀਆਂ ਨੇ? ਮੇਰਾ ਦਿਮਾਗ ਚਕਰਾ ਗਿਆ। ਮੈਂ ਰਾਤ ਨੂੰ ਸੌਂ ਨਾ ਸਕੀ। ਬੱਸ ਆਹੀ ਸੋਚਦੀ ਰਹਿੰਦੀ ਸੀ, ਮੇਰੇ ਪੁੱਤ ਨੂੰ ਆਖ਼ਰ ਹੋ ਕੀ ਗਿਆ? ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਅੱਖਾਂ 'ਚ ਉਨੀਂਦਰਾ ਰਹਿੰਦਾ ਸੀ। ਪਈ-ਪਈ ਸੋਚਦੀ ਰਹਿੰਦੀ, ਸ਼ਾਇਦ ਕੋਈ ਭੂਤ-ਪ੍ਰੇਤ ਦਾ ਸਾਇਆ ਹੋਣਾ। ਲੋਕ ਕਹਿੰਦੇ ਹਨ, ਸ਼ਾਇਦ ਕਿਸੇ ਨੇ ਸਾਡੇ ਪਰਿਵਾਰ 'ਤੇ ਕੋਈ ਜਾਦੂ-ਟੂਣਾ ਕਰ ਦਿੱਤਾ। ਮੈਂ ਅੰਦਰ ਹੀ ਅੰਦਰ ਕੁਲਝਦੀ ਰਹੀ, ਪਰ ਕਿਸੇ ਨੂੰ ਖੁੱਲ੍ਹ ਕੇ ਕੁਝ ਨਹੀਂ ਕਿਹਾ। ਮੇਰੀ ਬੇਟੀ ਮਨਦੀਪ ਵੀ ਪਰੇਸ਼ਾਨ ਹੋ ਗਈ। ਮੇਰਾ ਦਿਲ ਕਰਦਾ ਕਿ ਮੈਂ ਹਰਦੀਪ ਨੂੰ ਗਲ ਨਾਲ ਲਾ ਕੇ ਪੁੱਛਾਂ, ਤੈਨੂੰ ਕੀ ਦੁੱਖ ਹੈ? ਪਰ ਉਹ ਮੈਨੂੰ ਕਦੇ ਕੁਝ ਨਹੀਂ ਕਹਿੰਦਾ ਸੀ। ਪਿੰਡ ਵਿੱਚ ਸਾਡਾ ਨਾਮ ਬਦਨਾਮ ਹੋ ਗਿਆ ਸੀ। ਇਸ ਘਟਨਾ ਤੋਂ ਬਾਅਦ ਪਿੰਡ ਵਾਲਿਆਂ ਨੇ ਸਾਡੇ ਨਾਲ ਬੋਲਣਾ ਹੀ ਛੱਡ ਦਿੱਤਾ। ਰਿਸ਼ਤੇਦਾਰ ਵੀ ਕੰਨੀਂ ਕਤਰਾਉਣ ਲੱਗੇ। ਘਰ ਵਿੱਚ ਖੁਸ਼ੀਆਂ ਦੀ ਥਾਂ ਉਦਾਸੀ ਤੇ ਚੁੱਪ ਦਾ ਮਾਹੌਲ ਛਾ ਗਿਆ। ਮੇਰੀ ਬੇਟੀ ਮਨਦੀਪ ਵੀ ਇਸ ਗੱਲ ਤੋਂ ਵਾਕਿਫ਼ ਸੀ। ਮੇਰੀ ਤਰ੍ਹਾਂ ਉਹ ਵੀ ਚਿੰਤਾ 'ਚ ਸੀ। ਉਹਨੇ ਕਈ ਵਾਰ ਹਰਦੀਪ ਦੇ ਕਮਰੇ ਨੂੰ ਚੈੱਕ ਕੀਤਾ, ਸ਼ਾਇਦ ਕੋਈ ਕੈਮਰਾ ਜਾਂ ਕੋਈ ਗਲਤ ਚੀਜ਼ ਹੋਵੇ, ਪਰ ਕੁਝ ਨਾ ਮਿਲਿਆ।
ਅੱਜ ਉਸ ਦਾ ਤੀਜਾ ਵਿਆਹ ਹੈ। ਮੈਂ ਉਮੀਦ ਕਰ ਰਹੀ ਸੀ ਕਿ ਇਸ ਵਾਰ ਨਵੀਂ ਨੂੰਹ ਮੇਰੇ ਪੁੱਤ ਦਾ ਖਿਆਲ ਰੱਖੇਗੀ। ਹਰਦੀਪ ਬਹੁਤ ਕਮਾਊ ਤੇ ਗੱਭਰੂ ਜਵਾਨ ਮੁੰਡਾ ਹੈ, ਪਰਿਵਾਰ ਦਾ ਇੱਕੋ ਇੱਕ ਸਹਾਰਾ ਹੈ। ਹੁਣ ਸਾਨੂੰ ਉਸ ਦਾ ਤੀਜਾ ਵਿਆਹ ਹੋਣਾ ਅਜੀਬ ਨਹੀਂ ਲੱਗ ਰਿਹਾ ਸੀ, ਕਿਉਂਕਿ ਪਰਿਵਾਰ ਨੇ ਹਰ ਵਾਰ ਆਹੀ ਕਹਾਣੀ ਘੜੀ ਸੀ, ਨੂੰਹ ਦਾ ਚਾਲ ਚੱਲਣ ਠੀਕ ਨਹੀਂ ਸੀ। ਪਰ ਮੇਰਾ ਦਿਲ ਬੇਚੈਨ ਸੀ। ਜਿਵੇਂ-ਜਿਵੇਂ ਰਾਤ ਆਈ, ਮੇਰਾ ਦਿਲ ਤੇਜ਼ੀ ਨਾਲ ਧੜਕਣ ਲੱਗਿਆ। ਮੈਂ ਬਹੁਤ ਚਿੰਤਾ ਵਿੱਚ ਸੀ। ਮਨਦੀਪ ਨੇ ਪੁੱਛਿਆ, "ਮੰਮੀ, ਜੇ ਅੱਜ ਵੀ ਉਹੀ ਹੋਇਆ ਤਾਂ ਕੀ ਹੋਏਗਾ? ਪਿੰਡ ਵਿੱਚ ਮੂੰਹ ਦਿਖਾਉਣਾ ਔਖਾ ਹੋ ਜਾਵੇਗਾ।" ਮੈਂ ਕਿਹਾ ਕਿ ਮੈਨੂੰ ਪਤਾ। ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਸੀ। ਸਾਰੇ ਮਹਿਮਾਨ ਆ ਚੁੱਕੇ ਸੀ। ਹਰਦੀਪ ਵੀ ਬਹੁਤ ਖੁਸ਼ ਸੀ। ਕੋਈ ਮਸਲਾ ਨਹੀਂ ਲੱਗ ਰਿਹਾ ਸੀ, ਕਿਉਂਕਿ ਇਹ ਨਵੀਂ ਘਰਵਾਲੀ ਸੀਮਾ ਪਹਿਲੀਆਂ ਨਾਲੋਂ ਵੀ ਜ਼ਿਆਦਾ ਸੋਹਣੀ ਸੀ ਤੇ ਉਮਰ ਵਿੱਚ ਵੀ ਛੋਟੀ ਸੀ। ਸੀਮਾ ਇੱਕ ਗਰੀਬ ਪਰਿਵਾਰ ਤੋਂ ਸੀ। ਉਸ ਦੇ ਪਰਿਵਾਰ ਦਾ ਬੋਝ ਉਸ ਦੇ ਮੋਢਿਆਂ 'ਤੇ ਹੀ ਸੀ। ਸਰਦੀਆਂ ਦਾ ਮੌਸਮ ਸੀ। ਜ਼ਿਆਦਾਤਰ ਮਹਿਮਾਨ ਘਰੇ ਹੀ ਰੁਕੇ ਹੋਏ ਸੀ। ਬਾਹਰ ਨਾਚ-ਗਾਣੇ ਦਾ ਮਾਹੌਲ ਸੀ। ਲੋਕ ਆਪਸ ਵਿੱਚ ਹਾਸੇ-ਮਜ਼ਾਕ ਕਰ ਰਹੇ ਸੀ, ਪਰ ਮੇਰੇ ਅੰਦਰ ਉਹੀ ਪੁਰਾਣਾ ਡਰ ਬੈਠਾ ਹੋਇਆ ਸੀ। ਮੈਂ ਸੋਚਿਆ, ਇਹ ਕੁੜੀ ਦੂਜੇ ਸ਼ਹਿਰ ਤੋਂ ਆਈ ਹੈ, ਬਹੁਤ ਥੱਕੀ ਹੋਣੀ ਹੈ, ਸ਼ਾਇਦ ਉਸਨੂੰ ਲਾੜੇ ਦੇ ਕਮਰੇ ਵਿੱਚ ਨਹੀਂ ਭੇਜਣਾ ਚਾਹੀਦਾ। ਮੈਂ ਕਿਹਾ, ਨਵੀਂ ਬਹੂ ਥੱਕੀ ਹੋਈ ਹੈ, ਉਸਦੀ ਸਿਹਤ ਖਰਾਬ ਹੋ ਜਾਵੇਗੀ। ਪਰ ਕਿਸੇ ਨੇ ਮੇਰੀ ਗੱਲ ਨਾ ਸੁਣੀ। ਰਾਤ ਦੇ 11 ਵੱਜ ਗਏ ਸੀ। ਸਵੇਰੇ ਉੱਠ ਕੇ ਤਿਆਰ ਵੀ ਹੋਣਾ ਸੀ। ਫਿਰ ਮੇਰੀ ਸੱਸ ਨੇ ਕਿਹਾ ਕਿ ਬਹੂ ਨੂੰ ਕਮਰੇ ਵਿੱਚ ਜਾਣ ਦਿਓ। ਨਵੀਂ ਬਹੂ ਸੀਮਾ ਨੂੰ ਕਮਰੇ ਵਿੱਚ ਭੇਜਿਆ ਗਿਆ। ਸਾਰੇ ਕਮਰੇ ਤੋਂ ਬਾਹਰ ਆ ਗਏ। ਮੈਂ ਥੋੜ੍ਹੀ ਦੇਰ ਸੀਮਾ ਦੇ ਕੋਲ ਬੈਠ ਗਈ। ਮੈਂ ਉਹਦਾ ਹੱਥ ਫੜਿਆ ਤੇ ਕਿਹਾ, "ਧੀਏ, ਤੂੰ ਬਹੁਤ ਸੋਹਣੀ ਐ, ਇਸ ਲਈ ਮੈਂ ਤੈਨੂੰ ਪਸੰਦ ਕੀਤਾ। ਦੇਖ ਪੁੱਤ, ਅੱਜ ਕੁਝ ਏਦਾਂ ਦਾ ਹੋ ਸਕਦਾ ਜੋ ਤੈਨੂੰ ਪਸੰਦ ਨਾ ਆਵੇ, ਪਰ ਮੇਰੀ ਬੱਚੀ, ਤੂੰ ਥੋੜ੍ਹਾ ਸਬਰ ਕਰੀਂ।" ਉਸਨੇ ਹੈਰਾਨੀ ਨਾਲ ਮੈਨੂੰ ਵੇਖਿਆ। ਮੈਂ ਅੱਗੇ ਕਿਹਾ, "ਮੇਰਾ ਪੁੱਤ ਕੁਝ ਉਲਟੀ-ਸਿੱਧੀ ਹਰਕਤ ਕਰ ਸਕਦਾ, ਤਾਂ ਉਸ 'ਤੇ ਧਿਆਨ ਨਾ ਦੇਣਾ। ਕਮਰੇ ਦੀ ਗੱਲ ਕਮਰੇ ਵਿੱਚ ਹੀ ਰੱਖਣਾ। ਤੇ ਸਵੇਰੇ ਮੈਨੂੰ ਦੱਸਣਾ।" ਮੇਰੀ ਗੱਲ ਸੁਣ ਕੇ ਉਹ ਥੋੜ੍ਹਾ ਘਬਰਾ ਗਈ, ਪਰ ਫਿਰ ਵੀ ਸਿਰ ਹਿਲਾ ਕੇ ਬੋਲੀ, "ਕੋਈ ਗੱਲ ਨਹੀਂ ਮੰਮੀ, ਮੈਂ ਪੂਰੀ ਕੋਸ਼ਿਸ਼ ਕਰਾਂਗੀ। ਇਸ ਘਰ ਦੀ ਇੱਜ਼ਤ ਮੇਰੀ ਵੀ ਇੱਜ਼ਤ ਹੈ।" ਮੈਂ ਕਮਰੇ ਤੋਂ ਬਾਹਰ ਆ ਗਈ। ਸਾਰੇ ਲੋਕ ਸੌਣ ਨੂੰ ਚਲੇ ਗਏ ਸੀ। ਘਰ ਵਿੱਚ ਸੁੰਨਸਾਨ ਹੋ ਗਈ। ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੇਰੀਆਂ ਅੱਖਾਂ ਬਾਰ-ਬਾਰ ਕੁੜੀ ਨੂੰ ਦੇਖ ਰਹੀਆਂ ਸੀ ਕਿ ਸਵੇਰ ਛੇਤੀ ਹੋ ਜਾਵੇ। ਪਰ ਜਿਵੇਂ ਰਾਤ ਦੇ 3 ਵਜੇ ਮੈਂ ਇੱਕ ਤੇਜ਼ ਚੀਕ ਸੁਣੀ, ਮੈਨੂੰ ਪਤਾ ਲੱਗ ਗਿਆ ਆਖਿਰ ਕੀ ਹੋਣ ਵਾਲਾ ਹੈ। ਚੀਕਾਂ ਲਗਾਤਾਰ ਵੱਧਦੀਆਂ ਹੀ ਗਈਆਂ। ਇਹ ਸੀਮਾ ਦੀਆਂ ਚੀਕਾਂ ਸੀ। ਸਾਰੇ ਮਹਿਮਾਨ ਵੀ ਹੌਲੀ-ਹੌਲੀ ਜਾਗਣ ਲੱਗੇ। ਅਚਾਨਕ ਮੇਰੇ ਪੁੱਤ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਸੀਮਾ ਪਾਗਲਾਂ ਦੀ ਤਰ੍ਹਾਂ ਚੀਕਦੀ ਬਾਹਰ ਆ ਗਈ। ਉਹਦਾ ਦੁਪੱਟਾ ਵੀ ਖਿਸਕਿਆ ਹੋਇਆ ਸੀ। ਉਹ ਕਿਸੇ ਤਰ੍ਹਾਂ ਬਾਹਰ ਭੱਜਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕੁਝ ਔਰਤਾਂ ਨੇ ਉਸ ਨੂੰ ਫੜ ਲਿਆ। ਮੈਂ ਪੁੱਛਿਆ, "ਕੀ ਹੋਇਆ ਬੇਟਾ? ਆਖਿਰ ਚੀਕ ਕਿਉਂ ਰਹੀ ਐਂ? ਬਾਹਰ ਕਿਉਂ ਭੱਜੀ ਐਂ? ਆਪਣੇ ਆਪ ਨੂੰ ਸੰਭਾਲ।" ਸਾਰੇ ਉਸ ਨੂੰ ਸੰਭਾਲਣ ਲੱਗੇ, ਪਰ ਉਹ ਬੇਹੋਸ਼ ਹੋ ਗਈ। ਪਾਣੀ ਦੇ ਛਿੱਟੇ ਮਾਰੇ ਗਏ, ਪਰ ਉਸ ਨੂੰ ਹੋਸ਼ ਨਾ ਆਇਆ। ਉਹਦਾ ਸਰੀਰ ਪੂਰੀ ਤਰ੍ਹਾਂ ਠੰਡਾ ਪੈ ਗਿਆ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਜਦੋਂ ਉਸ ਨੂੰ ਹੋਸ਼ ਆਇਆ ਤਾਂ ਉਸ ਨੇ ਬਸ ਇੰਨਾ ਕਿਹਾ ਕਿ ਮੈਂ ਇੱਥੇ ਨਹੀਂ ਰਹਿ ਸਕਦੀ, ਮੈਂ ਆਪਣੇ ਮੰਮੀ-ਪਾਪਾ ਕੋਲ ਜਾਣਾ ਹੈ। ਮੈਂ ਉਹਦਾ ਹੱਥ ਫੜ ਕੇ ਕਿਹਾ, "ਸੀਮਾ, ਤੂੰ ਇਸ ਤਰ੍ਹਾਂ ਨਹੀਂ ਕਰ ਸਕਦੀ। ਮੈਂ ਤੈਨੂੰ ਸਾਰੀ ਸੱਚਾਈ ਦੱਸਦੀ ਆਂ।" ਪਰ ਉਹ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਉਹਦੇ ਚਿਹਰੇ 'ਤੇ ਡਰ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਬੋਲੀ, "ਆਂਟੀ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਮਜਬੂਰ ਹਾਂ। ਮੈਂ ਇੱਥੇ ਇੱਕ ਪਲ ਵੀ ਨਹੀਂ ਰਹਿ ਸਕਦੀ। ਤੁਸੀਂ ਬੇਫ਼ਿਕਰ ਰਹੋ, ਮੈਂ ਆਪਣੇ ਮਾਤਾ-ਪਿਤਾ ਨੂੰ ਕੁਝ ਨਹੀਂ ਦੱਸਾਂਗੀ। ਬਸ ਮੈਨੂੰ ਇਸ ਘਰ ਵਿੱਚ ਰਹਿਣ ਲਈ ਦਬਾਅ ਨਾ ਪਾਓ।" ਮੈਂ ਪੁੱਛਿਆ, "ਸੀਮਾ, ਮੈਨੂੰ ਤੂੰ ਦੱਸ ਤਾਂ ਸਹੀ, ਆਖਿਰ ਹੋਇਆ ਕੀ ਐ?" ਮੈਂ ਸੱਚ ਜਾਣਨਾ ਚਾਹੁੰਦੀ ਸੀ। ਪਹਿਲਾਂ ਵਾਲੀਆਂ ਨੂੰਹਾਂ ਵੀ ਬਿਨਾਂ ਸੱਚ ਦੱਸੇ ਚਲੀਆਂ ਗਈਆਂ ਸੀ। ਸੀਮਾ ਨੇ ਡਰਦੇ ਹੋਏ ਕਿਹਾ, "ਮੈਂ ਹਰਦੀਪ ਬਾਰੇ ਤੁਹਾਨੂੰ ਕੁਝ ਨਹੀਂ ਦੱਸਾਂਗੀ। ਜੇਕਰ ਮੈਂ ਕੁਝ ਦੱਸਿਆ ਤਾਂ ਉਹ ਮੈਨੂੰ ਮਾਰ ਦੇਵੇਗਾ। ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਪਰ ਉਹ ਮੇਰੇ ਪਰਿਵਾਰ ਨੂੰ ਵੀ ਨਹੀਂ ਛੱਡੇਗਾ।" ਡਰਦੇ ਮਾਰੇ ਉਹ ਚਲੀ ਗਈ। ਮੈਂ ਹਰਦੀਪ ਦੀਆਂ ਹਰਕਤਾਂ 'ਤੇ ਨਜ਼ਰ ਰੱਖਣ ਲੱਗੀ, ਪਰ ਉਹ ਬਿਲਕੁਲ ਨਾਰਮਲ ਸੀ। ਉਸਨੇ ਕਦੇ ਕੋਈ ਗਲਤ ਹਰਕਤ ਨਹੀਂ ਕੀਤੀ। ਉਹ ਸੋਹਣਾ ਤੇ ਸੰਸਕਾਰੀ ਮੁੰਡਾ ਸੀ, ਨਸ਼ਾ ਵੀ ਨਹੀਂ ਕਰਦਾ ਸੀ। ਪਰ ਸਮਝ ਨਹੀਂ ਆ ਰਿਹਾ ਸੀ ਆਖਿਰ ਹੋ ਕੀ ਰਿਹਾ। ਮੈਂ ਪੱਕਾ ਹੀ ਇਰਾਦਾ ਕਰ ਲਿਆ। ਕੁਝ ਸੋਚ ਕੇ ਮੈਂ ਸੀਮਾ ਦੇ ਘਰ ਗਈ। ਉਹਦੇ ਮਾਤਾ-ਪਿਤਾ ਨੇ ਮੇਰੀ ਬਹੁਤ ਇੱਜ਼ਤ ਕੀਤੀ। ਸੀਮਾ ਨੇ ਮੈਨੂੰ ਦੇਖਦੇ ਹੀ ਸਮਝ ਲਿਆ। ਉਹ ਜ਼ਿਆਦਾ ਦੇਰ ਬਾਹਰ ਨਾ ਬੈਠੀ, ਅੰਦਰ ਕਮਰੇ ਵਿੱਚ ਚਲੀ ਗਈ। ਮੈਂ ਵੀ ਉਸਦੇ ਪਿੱਛੇ-ਪਿੱਛੇ ਉਹਦੇ ਕਮਰੇ ਵਿੱਚ ਚਲੀ ਗਈ। ਸੀਮਾ ਡਰ ਕੇ ਬੋਲੀ, "ਆਂਟੀ ਜੀ, ਮੈਂ ਪਹਿਲਾਂ ਹੀ ਕਹਿ ਦਿੱਤਾ ਸੀ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ। ਫਿਰ ਤੁਸੀਂ ਮੈਨੂੰ ਲੈਣ ਕਿਉਂ ਆਏ ਹੋ?" ਮੈਂ ਉਹਨੂੰ ਬਹੁਤ ਪਿਆਰ ਨਾਲ ਆਪਣੇ ਕੋਲ ਬਿਠਾਇਆ, ਹੱਥ ਜੋੜ ਕੇ ਕਿਹਾ, "ਸੀਮਾ, ਤੂੰ ਮੇਰੀ ਆਸ ਦੀ ਆਖਰੀ ਕਿਰਨ ਤੂੰ ਹੀ ਐਂ।
ਤੂੰ ਹੀ ਮੈਨੂੰ ਦੱਸ ਸਕਦੀ ਐਂ ਮੇਰੇ ਪੁੱਤ ਵਿੱਚ ਕੀ ਕਮੀ ਐ। ਆਖਿਰਕਾਰ ਚੀਕ ਮਾਰ ਕੇ ਤੂੰ ਭੱਜੀ ਕਿਉਂ? ਇਹ ਮਜਬੂਰ ਮਾਂ ਤੇਰੇ ਅੱਗੇ ਹੱਥ ਜੋੜ ਰਹੀ ਐ, ਬਸ ਇੱਕ ਵਾਰ ਦੱਸ ਦੇ। ਅੱਗੇ ਤੇਰੀ ਸੁਰੱਖਿਆ, ਤੇਰੇ ਪਰਿਵਾਰ ਦੀ ਸੁਰੱਖਿਆ ਸਭ ਮੇਰੀ ਜ਼ਿੰਮੇਵਾਰੀ ਹੋਵੇਗੀ। ਤੈਨੂੰ ਕਿੰਨੇ ਪੈਸੇ ਚਾਹੀਦੇ ਨੇ, ਬਸ ਇੱਕ ਵਾਰ ਬੋਲ ਦੇ। ਜਿੰਨੇ ਵੀ ਤੈਨੂੰ ਪੈਸੇ ਚਾਹੀਦੇ ਨੇ, ਓਨੇ ਪੈਸੇ ਮੈਂ ਤੈਨੂੰ ਦੇ ਦਿਆਂਗੀ, ਪਰ ਇੱਕ ਵਾਰ ਦੱਸ ਦੇ ਮੇਰੇ ਮੁੰਡੇ ਨੂੰ ਆਖਿਰ ਹੋਇਆ ਕੀ ਐ? ਇੱਕ ਮਜਬੂਰ ਮਾਂ ਦੀ ਦੁਆ ਸੁਣ ਲੈ। ਮੇਰੀਆਂ ਅੱਖਾਂ ਵਿੱਚ ਹੰਝੂ ਸੀ। ਜੁੜੇ ਹੱਥ ਦੇਖ ਕੇ ਸੀਮਾ ਨੇ ਮੇਰੇ ਹੱਥ ਫੜ ਲਏ। ਫਿਰ ਬੋਲੀ, ਆਂਟੀ ਜੀ, ਮੈਂ ਮਜਬੂਰ ਹਾਂ, ਮੇਰੇ ਅੱਗੇ ਹੱਥ ਨਾ ਜੋੜੋ। ਜਦੋਂ ਸੀਮਾ ਸੱਚਾਈ ਦੱਸਣ ਨੂੰ ਰਾਜ਼ੀ ਨਾ ਹੋਈ ਤਾਂ ਮੈਂ ਕਿਹਾ, ਠੀਕ ਐ, ਤੂੰ ਕੁਝ ਨਾ ਦੱਸੀਂ, ਮੈਂ ਆਪਣੀਆਂ ਅੱਖਾਂ ਨਾਲ ਵੇਖ ਲਵਾਂਗੀ, ਪਰ ਤੂੰ ਮੇਰੀ ਮਦਦ ਕਰ ਸਕਦੀ ਏਂ। ਅੱਜ ਰਾਤ ਤੂੰ ਮੇਰੇ ਪੁੱਤ ਦੇ ਕਮਰੇ ਵਿੱਚ ਦੁਬਾਰਾ ਜਾ ਕੇ ਰੁਕ ਜਾ, ਮੈਂ ਸਾਰੀ ਸੱਚਾਈ ਆਪਣੀਆਂ ਅੱਖਾਂ ਨਾਲ ਵੇਖ ਲਵਾਂਗੀ। ਪਹਿਲਾਂ ਤਾਂ ਉਹ ਡਰਦੀ ਰਹੀ। ਪਰ ਫੇਰ ਮੇਰੀਆਂ ਗੱਲਾਂ ਸਮਝਣ ਤੇ ਕੁਝ ਪੈਸੇ ਦੇ ਲਾਲਚ ਵਿੱਚ ਆ ਕੇ ਉਹ ਮੰਨ ਗਈ। ਉਸਨੇ ਕਿਹਾ, ਮੈਂ ਦਰਵਾਜ਼ੇ ਦੇ ਬਾਹਰ ਰਹਾਂਗੀ, ਜੇਕਰ ਕੋਈ ਵੀ ਖ਼ਤਰਾ ਹੋਇਆ ਤੁਰੰਤ ਅੰਦਰ ਆ ਜਾਵਾਂਗੀ। ਉਹ ਮੰਨ ਗਈ। ਉਹਨੇ ਮੈਨੂੰ ਦੱਸਿਆ ਕਿ ਉਹ ਸਿਰਫ਼ ਆਪਣੇ ਭਰਾ ਵਾਸਤੇ ਇਸ ਤਰ੍ਹਾਂ ਕਰ ਰਹੀ ਹੈ, ਕਿਉਂਕਿ ਉਸਨੇ ਆਪਦੇ ਭਰਾ ਦੀ ਪੜ੍ਹਾਈ ਪੂਰੀ ਕਰਵਾਉਣੀ ਹੈ। ਫਿਰ ਮੈਂ ਉਸ ਨਾਲ ਉਸਦੇ ਭਰਾ ਦੀ ਪੜ੍ਹਾਈ ਦਾ ਸਾਰਾ ਖਰਚਾ ਚੁੱਕਣ ਦਾ ਵਾਅਦਾ ਕੀਤਾ ਤੇ ਨਾਲੇ ਬਹੁਤ ਮੋਟੀ ਰਕਮ ਦੇਣ ਦਾ ਵਾਅਦਾ ਕੀਤਾ। ਮੈਂ ਸੀਮਾ ਨੂੰ ਦੁਬਾਰਾ ਗੱਡੀ 'ਚ ਬਿਠਾ ਕੇ ਘਰ ਲਿਆਈ, ਹਰਦੀਪ ਦੇ ਕਮਰੇ ਵਿੱਚ ਭੇਜ ਦਿੱਤਾ। ਮੈਂ ਹਰਦੀਪ ਨੂੰ ਪਹਿਲਾਂ ਹੀ ਫੋਨ ਕਰ ਦਿੱਤਾ ਸੀ, ਸੀਮਾ ਵਾਪਸ ਆ ਗਈ ਹੈ, ਉਹ ਵੀ ਆਫਿਸ ਤੋਂ ਵਾਪਸ ਆ ਜਾਵੇ। ਮੈਂ ਕਿਹਾ, ਅੱਜ ਮੈਂ ਘਰੇ ਨਹੀਂ ਰਹਾਂਗੀ, ਤੇਰੀ ਭੈਣ ਮਨਦੀਪ ਦੀ ਸਿਹਤ ਖਰਾਬ ਹੈ, ਮੈਂ ਉਹਦੇ ਕੋਲ ਜਾ ਰਹੀ ਹਾਂ, ਰਾਤ ਨੂੰ ਉੱਥੇ ਹੀ ਰਹਾਂਗੀ। ਹਰਦੀਪ ਨੇ ਸਿਰਫ਼ ਹਾਂ ਦਾ ਜਵਾਬ ਦਿੱਤਾ ਤੇ ਫੋਨ ਬੰਦ ਕਰ ਦਿੱਤਾ। ਮੈਂ ਹਰਦੀਪ ਦੇ ਕਮਰੇ ਵਿੱਚ ਲੁੱਕ ਕੇ ਬਹਿ ਗਈ। ਅੱਜ ਮੈਂ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦੀ ਸੀ। ਥੋੜ੍ਹੀ ਦੇਰ ਵਿੱਚ ਦਰਵਾਜ਼ਾ ਖੁੱਲ੍ਹਿਆ, ਹਰਦੀਪ ਅੰਦਰ ਆ ਗਿਆ। ਸਜੀ-ਧਜੀ ਸੀਮਾ ਨੂੰ ਇੱਕ ਨਜ਼ਰ ਵੇਖਿਆ, ਬਿਨਾਂ ਕੁਝ ਬੋਲੇ ਬਾਥਰੂਮ ਵਿੱਚ ਚਲਾ ਗਿਆ। ਡਰੀ ਹੋਈ ਸੀਮਾ ਨੂੰ ਹਜੇ ਵੀ ਲੱਗ ਰਿਹਾ ਸੀ ਜਿਵੇਂ ਕੁਝ ਹੋਣ ਵਾਲਾ ਹੋਵੇ। ਮੈਂ ਵੀ ਸਾਹ ਰੋਕ ਕੇ ਬੈਠੀ ਸੀ। ਅਚਾਨਕ ਬਾਥਰੂਮ ਤੋਂ ਕਿਸੇ ਔਰਤ ਦੀ ਚੀਕਾਂ ਦੀ ਆਵਾਜ਼ ਆਈ। ਸੀਮਾ ਬੈੱਡ ਤੋਂ ਉੱਠ ਕੇ ਖੜ੍ਹੀ ਹੋ ਗਈ, ਡਰ ਨਾਲ ਥਰ-ਥਰ ਕੰਬਣ ਲੱਗੀ। ਮੈਂ ਵੀ ਹੈਰਾਨ ਸੀ, ਅੰਦਰ ਤਾਂ ਹਰਦੀਪ ਗਿਆ ਸੀ, ਫਿਰ ਔਰਤ ਦੀ ਆਵਾਜ਼ ਕਿਵੇਂ ਆਈ? ਹਰਦੀਪ ਬਾਹਰ ਨਿਕਲਿਆ, ਮੈਂ ਬੇਹੋਸ਼ ਹੋਣ ਵਾਲੀ ਸੀ। ਉਸ ਨੇ ਔਰਤਾਂ ਵਾਲੇ ਕੱਪੜੇ ਪਾਏ ਹੋਏ ਸੀ, ਚਿਹਰੇ 'ਤੇ ਬਹੁਤ ਮੇਕਅਪ ਕੀਤਾ ਹੋਇਆ ਸੀ, ਅੱਖਾਂ ਵਿੱਚ ਖੂਨ ਉਤਰਿਆ ਹੋਇਆ ਸੀ। ਉਸ ਨੇ ਭਿਆਨਕ ਆਵਾਜ਼ ਵਿੱਚ ਸੀਮਾ ਨੂੰ ਕਿਹਾ, ਮੈਂ ਤੈਨੂੰ ਮਨ੍ਹਾ ਕੀਤਾ ਸੀ, ਤੂੰ ਮੇਰੀ ਜ਼ਿੰਦਗੀ 'ਚ ਦੁਬਾਰਾ ਨਾ ਆਈਂ, ਤੂੰ ਮੇਰੀ ਗੱਲ ਨਹੀਂ ਮੰਨੀ।
ਤੂੰ ਆਪਣੀ ਮੌਤ ਦੀ ਹੁਣ ਖੁਦ ਜ਼ਿੰਮੇਵਾਰ ਹੋਵੇਂਗੀ।" ਭਿਆਨਕ ਤਰੀਕੇ ਨਾਲ ਹੱਸਦਾ ਹੋਇਆ ਹਰਦੀਪ ਸੀਮਾ ਵੱਲ ਵਧਿਆ ਤਾਂ ਉਹ ਰੋਂਦੀ ਹੋਈ ਮੇਰੇ ਕੋਲ ਆ ਗਈ। ਮੈਂ ਵੀ ਬਾਹਰ ਨਿਕਲ ਗਈ। ਹਰਦੀਪ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਮੈਂ ਹਰਦੀਪ ਨੂੰ ਕਿਹਾ, "ਤੈਨੂੰ ਆਖਿਰ ਹੋਇਆ ਕੀ ਐ? ਤੂੰ ਹੋਸ਼ ਵਿੱਚ ਤਾਂ ਹੈ? ਇਹ ਕੱਪੜੇ ਕਿਉਂ ਪਾਏ ਹਨ?" ਹਰਦੀਪ ਨੇ ਮੈਨੂੰ ਜ਼ੋਰ ਨਾਲ ਧੱਕਾ ਦਿੱਤਾ ਤੇ ਕਿਹਾ, "ਕੌਣ ਹਰਦੀਪ? ਮੇਰਾ ਨਾਮ ਮੀਰਾ ਹੈ।" ਮੌਕਾ ਦੇਖ ਕੇ ਸੀਮਾ ਕਮਰੇ ਤੋਂ ਬਾਹਰ ਭੱਜ ਗਈ। ਮੈਂ ਵੀ ਕਮਰੇ ਤੋਂ ਨਿਕਲ ਗਈ। ਦਰਵਾਜ਼ਾ ਬਾਹਰੋਂ ਬੰਦ ਕਰ ਦਿੱਤਾ। ਹਰਦੀਪ ਦਾ ਭਿਆਨਕ ਹੱਸਣਾ ਬਾਹਰ ਤੱਕ ਸੁਣਾਈ ਦੇ ਰਿਹਾ ਸੀ। ਮੈਂ ਵੀ ਡਰੀ ਹੋਈ ਸੀ। ਸੀਮਾ ਨੂੰ ਆਪਣੇ ਸੀਨੇ ਨਾਲ ਲਾਈ ਰੱਖਿਆ। ਸੀਮਾ ਕਹਿੰਦੀ, "ਹਰਦੀਪ ਤਾਂ ਮੈਨੂੰ ਮਾਰ ਦੇਵੇਗਾ। ਉਸਨੇ ਕਿਹਾ ਸੀ ਜੇਕਰ ਮੈਂ ਕਿਸੇ ਨੂੰ ਕੁਝ ਦੱਸਿਆ ਤਾਂ ਉਹ ਮੇਰੇ ਭਰਾ ਨੂੰ ਮਾਰ ਦੇਵੇਗਾ। ਮੈਨੂੰ ਬਚਾਓ ਆਂਟੀ ਜੀ।" ਮੈਂ ਕਿਹਾ, "ਕੁਝ ਨਹੀਂ ਹੋਵੇਗਾ ਸੀਮਾ, ਮੈਂ ਸਭ ਸੰਭਾਲ ਲਵਾਂਗੀ।" ਮੇਰੇ ਦਿਮਾਗ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਲੱਗਿਆ ਸ਼ਾਇਦ ਹਰਦੀਪ 'ਤੇ ਕਿਸੇ ਭੂਤ ਦਾ ਸਾਇਆ ਹੈ। ਮੈਂ ਸੀਮਾ ਨੂੰ ਆਪਣੇ ਕਮਰੇ ਵਿੱਚ ਸੌਣ ਲਈ ਲੈ ਗਈ। ਸਵੇਰੇ ਸਭ ਤੋਂ ਪਹਿਲਾਂ ਆਪਣੇ ਫੈਮਿਲੀ ਡਾਕਟਰ ਨੂੰ ਫੋਨ ਕੀਤਾ। ਸਵੇਰੇ 8 ਵਜੇ ਡਾਕਟਰ ਸਾਹਿਬ ਸਾਡੇ ਘਰ ਪਹੁੰਚ ਗਏ। ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਕਿਹਾ, "ਮੈਨੂੰ ਲੱਗਦਾ ਹਰਦੀਪ 'ਤੇ ਕਿਸੇ ਭੂਤ ਦਾ ਸਾਇਆ ਹੈ।" ਡਾਕਟਰ ਨੇ ਕਿਹਾ, "ਮੈਨੂੰ ਨਹੀਂ ਲੱਗਦਾ ਇਹ ਕਿਸੇ ਭੂਤ ਦਾ ਸਾਇਆ ਹੈ। ਹਰਦੀਪ ਸ਼ਾਇਦ ਦਿਮਾਗ ਦਾ ਮਰੀਜ਼ ਹੈ। ਇਸਨੂੰ ਦਿਮਾਗੀ ਟੈਨਸ਼ਨ ਹੋ ਗਈ ਹੈ। ਇਹ ਇੱਕ ਗੰਭੀਰ ਮਾਨਸਿਕ ਸਥਿਤੀ ਹੈ, ਪਰ ਇਸਦਾ ਇਲਾਜ ਹੈ। ਲੰਮੇ ਸਮੇਂ ਦੀ ਥੈਰੇਪੀ, ਕੁਝ ਦਵਾਈਆਂ ਨਾਲ ਮਰੀਜ਼ ਠੀਕ ਹੋ ਸਕਦਾ ਹੈ। ਥੋੜ੍ਹਾ ਟਾਈਮ ਜ਼ਰੂਰ ਲੱਗੇਗਾ, ਪਰ ਮਰੀਜ਼ ਠੀਕ ਹੋ ਜਾਵੇਗਾ।" ਡਾਕਟਰ ਨੇ ਕਿਹਾ, "ਨਵੀਂ ਦੁਲਹਨ ਨੂੰ ਦੇਖ ਕੇ ਹਰਦੀਪ ਦੇ ਅੰਦਰ ਦਾ ਪਾਗਲਪਨ ਦੁਬਾਰਾ ਜਾਗ ਗਿਆ ਹੈ। ਇਸਦੇ ਦੌਰੇ ਦਾ ਕਾਰਨ ਉਹਦੇ ਕਮਰੇ ਵਿੱਚ ਛੁਪਿਆ ਹੋਵੇਗਾ। ਸੁਰਾਗ ਮਿਲਣ 'ਤੇ ਅਸੀਂ ਇਲਾਜ ਠੀਕ ਨਾਲ ਕਰ ਸਕਾਂਗੇ।" ਡਾਕਟਰ ਨੇ ਮੈਨੂੰ ਤਸੱਲੀ ਦਿੱਤੀ ਤੇ ਚਲਾ ਗਿਆ। ਸੀਮਾ ਜਾਗ ਚੁੱਕੀ ਸੀ। ਮੈਂ ਉਸਨੂੰ ਨਾਸ਼ਤਾ ਕਰਵਾਇਆ। ਗੱਲਬਾਤ ਦੇ ਦੌਰਾਨ ਉਹ ਬੋਲੀ, "ਮੈਨੂੰ ਲੱਗਦਾ ਮੈਨੂੰ ਆਪਣੇ ਘਰ ਜਾਣਾ ਚਾਹੀਦਾ ਹੈ।" ਮੈਂ ਉਹਦੇ ਸਿਰ 'ਤੇ ਪਿਆਰ ਨਾਲ ਹੱਥ ਫੇਰਿਆ ਤੇ ਕਿਹਾ, "ਪੁੱਤ, ਸਭ ਕੁਝ ਠੀਕ ਹੋ ਜਾਵੇਗਾ। ਤੂੰ ਮੈਨੂੰ ਆਂਟੀ ਕਹਿਣਾ ਬੰਦ ਕਰ, ਮੈਨੂੰ ਮੰਮੀ ਜੀ ਕਹਿ। ਦੂਜੀ ਗੱਲ, ਇਹ ਤੇਰਾ ਘਰ ਹੈ।" ਸੀਮਾ ਨੇ ਪੁੱਛਿਆ, "ਇੰਨਾ ਸਭ ਕੁਝ ਹੋਣ ਦੇ ਬਾਅਦ ਵੀ ਤੁਸੀਂ ਕਹਿ ਰਹੇ ਹੋ ਇਹ ਮੇਰਾ ਘਰ ਹੈ?" ਮੈਂ ਕਿਹਾ, "ਹਾਂ, ਇਹ ਤੇਰਾ ਘਰ ਹੈ। ਮੈਂ ਡਾਕਟਰ ਨਾਲ ਗੱਲ ਕਰ ਲਈ ਹੈ। ਹਰਦੀਪ ਬਿਲਕੁਲ ਠੀਕ ਹੋ ਜਾਵੇਗਾ। ਉਸਨੂੰ ਥੋੜ੍ਹੇ ਪਿਆਰ ਤੇ ਦੇਖਭਾਲ ਦੀ ਲੋੜ ਹੈ। ਮੇਰਾ ਯਕੀਨ ਕਰ, ਹਰਦੀਪ ਬਹੁਤ ਚੰਗਾ ਮੁੰਡਾ ਹੈ।" ਮੇਰੇ ਬਹੁਤ ਜ਼ਿਆਦਾ ਸਮਝਾਉਣ 'ਤੇ ਤੇ ਆਪਣੇ ਮਾਤਾ-ਪਿਤਾ ਦੀ ਹਾਲਤ ਦੇਖ ਕੇ ਸੀਮਾ ਮੰਨ ਗਈ ਤੇ ਮੈਨੂੰ ਆਪਣੀ ਮਾਂ ਸਵੀਕਾਰ ਕਰ ਲਿਆ ਤੇ ਮੈਂ ਉਸਨੂੰ ਆਪਣੀ ਧੀ ਬਣਾ ਲਿਆ। ਸਵੇਰੇ 10 ਵਜੇ ਮੈਂ ਹਰਦੀਪ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਸੀਮਾ ਨੂੰ ਮੈਂ ਕਮਰੇ ਵਿੱਚ ਬਿਠਾ ਦਿੱਤਾ। ਅੰਦਰ ਹਰਦੀਪ ਤਰੋ-ਤਾਜ਼ਾ ਤਿਆਰ ਹੋ ਕੇ ਖੜ੍ਹਾ ਸੀ ਤੇ ਉਹ ਗੁੱਸੇ ਵਿੱਚ ਬੋਲਿਆ, "ਮੰਮੀ, ਹੁਣ ਮੇਰਾ ਦਰਵਾਜ਼ਾ ਕਿਸਨੇ ਬੰਦ ਕੀਤਾ? ਮੈਂ ਦਫ਼ਤਰ ਲਈ ਲੇਟ ਹੋ ਰਿਹਾਂ।" ਮੈਂ ਨਾਰਮਲ ਢੰਗ ਨਾਲ ਗੱਲ ਕੀਤੀ, "ਪਤਾ ਨਹੀਂ ਪੁੱਤ, ਕਿਵੇਂ ਬੰਦ ਹੋ ਗਿਆ। ਚੱਲ ਕੋਈ ਗੱਲ ਨਹੀਂ, ਆਜਾ ਨਾਸ਼ਤਾ ਕਰ ਲੈ।" ਹਰਦੀਪ ਨੇ ਨਾਸ਼ਤਾ ਕੀਤਾ ਤੇ ਦਫ਼ਤਰ ਚਲਾ ਗਿਆ ਤੇ ਹਰਦੀਪ ਦੇ ਜਾਣ ਤੋਂ ਬਾਅਦ ਮੈਂ ਉਸਦੇ ਕਮਰੇ ਵਿੱਚ ਗਈ। ਕਮਰੇ ਦੀ ਚਾਰੇ ਪਾਸਿਓਂ ਤਲਾਸ਼ੀ ਲਈ। ਮੈਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪਈ। ਮੇਜ਼ 'ਤੇ ਕੁਝ ਕਿਤਾਬਾਂ ਪਈਆਂ ਹੋਈਆਂ ਸੀ। ਉਹਨਾਂ ਕਿਤਾਬਾਂ ਵਿੱਚ ਇੱਕ ਨਾਮ ਸੀ ਮੀਰਾ। ਉਹ ਇੱਕ ਕਹਾਣੀ ਸੀ ਜਿਹਦੀ ਵਿਆਹ ਦੀ ਪਹਿਲੀ ਰਾਤ ਨੂੰ ਪਤੀ ਨੇ ਆਪਣੇ ਕਮਰੇ ਵਿੱਚੋਂ ਧੱਕਾ ਦੇ ਕੇ ਬਾਹਰ ਕੱਢ ਦਿੱਤਾ ਸੀ। ਤੇ ਅਗਲੇ ਦਿਨ ਵੀ ਉਸਨੇ ਫਿਰ ਦੁਲਹਨ ਨਾਲ ਏਦਾਂ ਹੀ ਕੀਤਾ ਤੇ ਹੌਲੀ-ਹੌਲੀ ਉਹ ਦਿਮਾਗੀ ਮਰੀਜ਼ ਬਣ ਗਈ। ਇਸ ਕਾਰਨ ਪਾਗਲਪਣ ਦਾ ਸ਼ਿਕਾਰ ਬਣੀ। ਕਿਸੇ ਵੀ ਵਿਆਹ ਦੀ ਦੁਲਹਨ ਨੂੰ ਵੇਖ ਕੇ ਉਸ 'ਤੇ ਹਮਲਾ ਕਰ ਦਿੰਦੀ। ਮੀਰਾ ਦੇ ਪਤੀ ਨੇ ਉਸਨੂੰ ਪਾਗਲ ਕਹਿ ਕੇ ਉਸਦੀ ਮਾਂ ਦੇ ਕੋਲ ਭੇਜ ਦਿੱਤਾ। ਤੇ ਮੈਨੂੰ ਯਾਦ ਆਇਆ, ਬਚਪਨ ਵਿੱਚ ਹਰਦੀਪ ਏਦਾਂ ਦੀਆਂ ਕਹਾਣੀਆਂ ਪੜ੍ਹਦਾ ਸੀ। ਉਸਨੂੰ ਮੀਰਾ ਨਾਲ ਬਹੁਤ ਜ਼ਿਆਦਾ ਹਮਦਰਦੀ ਸੀ ਤੇ ਹਰਦੀਪ ਦਾ ਇੱਕ ਪੱਕਾ ਦੋਸਤ ਸੀ ਜਸਵਿੰਦਰ, ਜਿਸ ਨੇ ਹਰਦੀਪ ਨੂੰ ਧੋਖਾ ਦਿੱਤਾ ਸੀ। ਜਿਸ ਦਾ ਇਲਜ਼ਾਮ ਹਰਦੀਪ 'ਤੇ ਆ ਗਿਆ ਤੇ ਹਰਦੀਪ ਨੂੰ ਸਕੂਲ ਤੋਂ ਕੱਢ ਦਿੱਤਾ ਗਿਆ। ਤਾਂ ਜਸਵਿੰਦਰ ਨੇ ਸੱਚ ਨਹੀਂ ਬੋਲਿਆ, ਤਾਂ ਕਰਕੇ ਹਰਦੀਪ ਬਿਲਕੁਲ ਹੀ ਬਦਲ ਗਿਆ। ਉਹ ਕਿਸੇ 'ਤੇ ਵੀ ਜਲਦੀ ਭਰੋਸਾ ਨਹੀਂ ਕਰਦਾ ਸੀ। ਉਸਦੇ ਅੰਦਰ ਇੱਕ ਡਰ ਪੈ ਗਿਆ, ਕੋਈ ਵੀ ਕਰੀਬੀ ਉਸਨੂੰ ਧੋਖਾ ਦੇ ਸਕਦਾ ਹੈ। ਮੀਰਾ ਦੀ ਕਹਾਣੀ ਨੂੰ ਮਿਲ ਕੇ ਉਸਦਾ ਮਨ ਡੁੱਬ ਗਿਆ ਤੇ ਲੁਕਿਆ ਹੋਇਆ ਉਹ ਡਰ ਸੀ ਜੋ ਇੱਕ ਕਿਰਦਾਰ ਬਣ ਕੇ ਬਾਹਰ ਆ ਗਿਆ। ਹਰਦੀਪ ਨੇ ਮੀਰਾ ਦੇ ਕਿਰਦਾਰ ਨੂੰ ਅਪਣਾ ਲਿਆ ਸੀ। ਨਵੀਆਂ ਦੁਲਹਨਾਂ ਨੂੰ ਦੇਖ ਕੇ ਉਹ ਬਦਲ ਜਾਂਦਾ ਸੀ, ਜੋ ਉਹ ਬਦਲਾ ਲੈਣਾ ਚਾਹੁੰਦਾ ਸੀ। ਮੈਂ ਡਾਕਟਰ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਸੀ। ਡਾਕਟਰ ਨੇ ਕਿਹਾ, "ਤੁਸੀਂ ਬਿਲਕੁਲ ਵੀ ਘਬਰਾਓ ਨਾ, ਮੈਂ ਕੁਝ ਦਵਾਈਆਂ ਦੇਵਾਂਗਾ। ਜੋ ਉਹ ਕਿਤਾਬਾਂ ਪੜ੍ਹਦਾ ਹੈ, ਉਹ ਸਾਰੀਆਂ ਕਿਤਾਬਾਂ ਕਮਰੇ ਵਿੱਚੋਂ ਬਾਹਰ ਕੱਢ ਦਿਓ ਤੇ ਹੌਲੀ-ਹੌਲੀ ਪਿਆਰ ਨਾਲ ਹਰਦੀਪ ਨੂੰ ਸਮਝਾਉਣਾ ਪਵੇਗਾ। ਮੀਰਾ ਦੇ ਕਿਰਦਾਰ ਨੂੰ ਬਾਹਰ ਕੱਢਣਾ ਪਵੇਗਾ।" ਡਾਕਟਰ ਦੀਆਂ ਦਵਾਈਆਂ, ਸੀਮਾ ਦੀ ਮਿਹਨਤ ਲਗਨ ਨਾਲ ਹਰਦੀਪ ਹੁਣ ਠੀਕ ਹੋਣ ਲੱਗਿਆ। ਇਹ ਇੱਕ ਬਹੁਤ ਲੰਬਾ ਸਫ਼ਰ ਸੀ। ਪਹਿਲੇ ਹਫ਼ਤੇ ਦਵਾਈਆਂ ਕਰਕੇ ਉਸਨੇ ਬਹੁਤ ਨੀਂਦ ਲਈ। ਡਾਕਟਰ ਦੀ ਸਲਾਹ ਨਾਲ ਉਸਨੂੰ ਅਸੀਂ ਹੌਲੀ-ਹੌਲੀ ਉਸਦੀ ਬਿਮਾਰੀ ਬਾਰੇ ਦੱਸਣਾ ਸ਼ੁਰੂ ਕੀਤਾ।
ਹਰਦੀਪ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹ ਇੱਦਾਂ ਦਾ ਕੁਝ ਕਰਦਾ ਹੈ। ਸੀਮਾ ਨੇ ਬਹੁਤ ਸਬਰ ਨਾਲ ਕੰਮ ਲਿਆ। ਉਹ ਹਮੇਸ਼ਾ ਹਰਦੀਪ ਦੇ ਸਾਹਮਣੇ ਸਿੰਪਲ ਬਣ ਕੇ ਰਹਿੰਦੀ, ਕੋਈ ਜ਼ਿਆਦਾ ਹਾਰ ਸ਼ਿੰਗਾਰ ਨਾ ਕਰਦੀ ਜਿਹਦੇ ਨਾਲ ਉਹ ਦੁਬਾਰਾ ਟੈਨਸ਼ਨ ਵਿੱਚ ਨਾ ਆਵੇ। ਉਸਦੀ ਹਰ ਗੱਲ ਨੂੰ ਸੁਣਦੀ, ਉਸਨੂੰ ਦਿਨ ਭਰ ਪੋਜ਼ੀਟਿਵ ਕਿਤਾਬਾਂ ਪੜ੍ਹਨ ਲਈ ਪ੍ਰੇਰਿਤ ਕਰਦੀ। ਮੈਂ ਤੇ ਮਨਦੀਪ ਵੀ ਹਰ ਸਮੇਂ ਉਸਦੇ ਨਾਲ ਰਹਿੰਦੇ। ਹੁਣ ਹਰਦੀਪ ਦੇ ਮਨ ਵਿੱਚ ਬਹੁਤ ਬਦਲਾਵ ਆਉਣ ਲੱਗਿਆ। ਹੁਣ ਉਹਦੇ ਦਿਲ ਵਿੱਚ ਸੀਮਾ ਲਈ ਪਿਆਰ ਜਾਗਣ ਲੱਗਿਆ। ਸੀਮਾ ਜਿੱਥੇ ਵੀ ਜਾਂਦੀ, ਹਰਦੀਪ ਉਹਦੇ ਪਿੱਛੇ-ਪਿੱਛੇ ਚਲਾ ਜਾਂਦਾ, ਉਸਦੀ ਪਰਵਾਹ ਕਰਨ ਲੱਗਿਆ। ਉਸਨੇ ਸਾਰੀਆਂ ਲੰਘੀਆਂ ਹੋਈਆਂ ਘਟਨਾਵਾਂ ਨੂੰ ਯਾਦ ਕਰਕੇ ਕਿਹਾ ਕਿ ਮੈਨੂੰ ਕੁਝ ਵੀ ਯਾਦ ਨਹੀਂ, ਪਰ ਮੈਨੂੰ ਦੱਸਿਆ ਗਿਆ ਮੈਂ ਬਿਮਾਰ ਸੀ ਤੇ ਹੁਣ ਮੈਂ ਠੀਕ ਹੋ ਰਿਹਾ। ਹਰਦੀਪ ਦਾ ਇਲਾਜ ਸ਼ੁਰੂ ਹੋਏ ਨੂੰ 6 ਮਹੀਨੇ ਲੰਘ ਚੁੱਕੇ ਸੀ। ਹਰਦੀਪ ਦੇ ਅੰਦਰ ਇੱਕ ਬਹੁਤ ਵੱਡਾ ਬਦਲਾਵ ਦੇਖਣ ਨੂੰ ਮਿਲ ਰਿਹਾ ਸੀ। ਸੀਮਾ ਨੇ ਜਿਸ ਮਿਹਨਤ ਤੇ ਲਗਨ ਨਾਲ ਮੇਰਾ ਸਾਥ ਦਿੱਤਾ, ਉਸ ਦੀ ਮੈਂ ਕਾਇਲ ਹੋ ਗਈ ਸੀ। ਮੈਨੂੰ ਲੱਗਦਾ ਸੀ ਕਿ ਪਿਛਲੇ ਜਨਮ ਵਿੱਚ ਸ਼ਾਇਦ ਮੈਂ ਕੋਈ ਮੋਤੀ ਪੁੰਨ ਕੀਤੇ ਹੋਣੇ ਜੋ ਮੈਨੂੰ ਸੀਮਾ ਵਰਗੀ ਨੂੰਹ ਮਿਲੀ। ਉਹ ਸੱਚਮੁੱਚ ਮੇਰੇ ਪਰਿਵਾਰ ਲਈ ਇੱਕ ਫਰਿਸ਼ਤਾ ਬਣ ਕੇ ਆਈ ਸੀ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।